ਹਾਂਜੀ, ਵਿਸਕੋਸ ਔਰਗੈਂਜਾ ਦੀ ਸ਼ਰਟ ਰਹੇਗੀ, ਗੋਟਾ ਪੱਤੀ ਦੀ ਐਮਬ੍ਰੋਇਡਰੀ ਹੋਈ ਹੈ ਘੇਰੇ ਤੇ, ਨਾਲ ਟੈਬੀ ਸਿਲਕ ਦੀ ਬਾਟਮ ਮਿਲੇਗੀ, ਕੰਟਰਾਸਟ ਦੁਪੱਟਾ ਮਿਲੇਗਾ ਔਰਗੈਂਜ਼ਾ ਦਾ ਗੋਟਾ ਪੱਤੀ ਵਾਲਾ। ਪੰਦਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਨੈਕਸਟ ਕਰੇਬ ਦਾ ਸ਼ਰਟ ਰਹੇਗਾ, ਕਰੇਬ ਦੀ ਬਾਟਮ ਰਹੇਗੀ, ਚਿਨੌਨ ਦਾ ਦੁਪੱਟਾ, ਹੈਂਡ ਵਰਕ ਹੋਇਆ ਸਲੀਵਸ ਤੇ ਵੀ ਔਰ ਬਾਟਮ ਤੇ ਵੀ। ਛੱਬੀ ਸੌ ਪਚਾਨਵੇਂ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਨੈਕਸਟ ਨੈਚੁਰਲ ਕਰੇਬ ਦਾ ਆਲ ਓਵਰ ਸੂਟ ਰਹੇਗਾ, ਹੈਵੀ ਬਾਟਮ, ਔਰਗੈਂਜ਼ਾ ਦੁਪੱਟਾ, ਹੈਂਡ ਵਰਕ ਹੋਇਆ ਸਲੀਵਸ ਤੇ, ਘੇਰੇ ਤੇ, ਨੈਕ ਤੇ, ਬਾਟਮ ਤੇ। ਚੌਂਤੀ ਸੌ ਨੜਿੰਨਵੇਂ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸਪੈਸ਼ਲ ਕਰਵਾ ਚੌਥ ਲਈ ਇਹ ਸਾਰੇ ਸੂਟ ਨੇ। ਨੈਕਸਟ ਨੈਚੁਰਲ ਕਰੇਬ ਦਾ ਸੂਟ ਰਹੇਗਾ, ਹੈਵੀ ਚਿਨੌਨ ਦੁਪੱਟਾ, ਸ਼ਰਟ ਤੇ ਹੈਂਡ ਵਰਕ ਰਹੇਗਾ, ਬਾਟਮ ਤੇ ਵੀ ਹੈਂਡ ਵਰਕ ਰਹੇਗਾ ਔਰ ਸਲੀਵਸ ਤੇ ਵੀ ਵਰਕ ਰਹੇਗਾ। ਅਠੱਤੀ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਆਲ ਓਵਰ ਨੈਚੁਰਲ ਕਰੇਬ ਦਾ, ਹੈਵੀ ਚਿਨੌਨ ਦੁਪੱਟਾ, ਫੁੱਲ ਬ੍ਰਾਈਡਲ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆਗਾ। ਅਠੱਤੀ ਸੌ ਨੜਿੰਨਵੇਂ ਦੇ ਵਿੱਚ ਇਹ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਸਲੀਵਸ ਔਰ ਬਾਟਮ ਤੇ ਵਰਕ ਰਹੇਗਾ। ਇਹ ਵਾਲਾ ਸੂਟ ਵੀ ਨੈਚੁਰਲ ਕਰੇਬ ਦਾ ਰਹੇਗਾ, ਹੈਵੀ ਚਿਨੌਨ ਦੁਪੱਟਾ ਰਹੇਗਾ, ਫੁੱਲ ਸੂਟ ਹੈਵੀ ਹੈ ਪੂਰਾ, ਸਲੀਵਸ ਔਰ ਬਾਟਮ ਤੇ ਵਰਕ ਰਹੇਗਾ। ਅਠੱਤੀ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਕਾਟਨ ਦੇ ਸੂਟ ਰਹਿਣਗੇ, ਇਹਨਾਂ ਸੂਟਾਂ ਤੇ ਸੇਲ ਲਗਾਈ ਹੋਈ ਆ। ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹੇਗਾ, ਲੈਸ ਦਾ ਵਰਕ ਹੋਇਆ ਔਰ ਇਸ ਦਾ ਦੁਪੱਟੇ ਤੇ ਵੀ ਲੈਸ ਲੱਗੀ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਲਿਮਟਿਡ ਸਟਾਕ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵਾਲੇ ਸੂਟ ਰਹਿਣਗੇ all over check viscose georgette plain suit ਰਹੇਗਾ ਪੰਜ ਮੀਟਰ, ਪੰਜ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਘਰ ਬੈਠ ਸੂਟ ਬਾਏ ਕਰ। ਇਹਨਾਂ ਸੂਟਾਂ ਵਿੱਚ ਜੋ ਕਲਰ ਆਪਣੇ ਕੋਲ ਅਵੇਲੇਬਲ ਸੀ, ਲਾਈਟ, ਡਾਰਕ, ਉਹ ਆਪਾਂ ਇਸ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਨੂੰ ਵੀ ਬਾਏ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹਨਾਂ ਦਾ ਵੀ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਮੈਚਿੰਗ ਸੂਟ ਰਹਿਣਗੇ ਜੀ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਐਸਕੇ ਬ੍ਰਾਂਡ ਫੈਬਰਿਕ ਰਹੇਗਾ, ਫੰਕਸ਼ਨ ਫੈਬਰਿਕ ਆ। ਸ਼ਰਟ ਰਹੇਗੀ ਢਾਈ ਮੀਟਰ, ਬਾਟਮ ਵੀ ਢਾਈ ਮੀਟਰ। ਛੇ ਸੌ ਪੰਜਾਹ ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਵਾਲੇ ਜੋ ਰਹਿਣਗੇ ਆਪਣੇ ਕੋਲ, ਅਨਾਰਕਲੀ ਫਰੋਕ ਰਹੇਗੀ, ਤਿੰਨ ਮੀਟਰ ਦੀ ਅਨਾਰਕਲੀ ਫਰੋਕ ਮਿਲੇਗੀ, ਤਿੰਨ ਮੀਟਰ ਦੀ ਬਾਟਮ ਮਿਲੇਗੀ, ਔਰਗੈਂਜ਼ਾ ਦਾ ਹੈਵੀ ਵਰਕ ਵਾਲਾ ਦੁਪੱਟਾ ਮਿਲੇਗਾ। ਸਤਾਈ ਸੌ ਪੰਤਾਲੀ ਵਿੱਚ ਇਹ ਬਾਈ ਕਰ ਸਕਦੇ ਹੋ। ਨੈਕਸਟ ਨੈਚੁਰਲ ਕਰੇਪ ਦੀ ਸ਼ਰਟ ਰਹੇਗੀ, ਬਿਊਟੀਫੁਲ ਹੈਂਡ ਵਰਕ ਹੋਇਆਗਾ, ਚਨੌਨ ਦਾ ਦੁਪੱਟਾ ਗੋਟਾ ਪੱਤੀ ਚੈੱਕ ਵਾਲਾ। ਇਸ ਦੇ ਨਾਲ ਔਰਗੈਂਜ਼ਾ ਦੀ ਸੋਨਾ ਚਾਂਦੀ ਜੈਕਾਰਡ ਸ਼ਰਾਰਾ ਰਹੇਗਾ। ਪੱਚੀ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਵੀ ਆਪਣੇ ਕੋਲ ਰਹੇਗਾ ਜੀ, ਨੈਚੁਰਲ ਕਰੇਪ ਦਾ ਸ਼ਰਾਰਾ ਸੂਟ ਰਹੇਗਾ, ਹੈਵੀ ਵਰਕ ਹੋਇਆ, ਚਨੌਨ ਦਾ ਨਾਲ ਦੁਪੱਟਾ ਮਿਲੇਗਾ। ਛੱਬੀ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਰਹਿਣਗੇ ਮਸਲੀਨ ਕਾਟਨ ਦੇ ਸੂਟ। ਪੰਜ ਮੀਟਰ ਸੂਟ ਰਹੇਗਾ, ਬਾਜ਼ੂ ਤੇ ਵਰਕ ਮਿਲੇਗਾ। ਸਵਾ ਦੋ ਮੀਟਰ ਔਰਗੈਂਜ਼ਾ ਦਾ ਪ੍ਰਿੰਟਡ ਫੋਰ ਫੋਰ ਸਾਈਡ ਲੈਸ ਲੱਗੀ ਮਿਲੇਗੀ। ਪੰਜ ਸੌ ਅਠਾਰਾਂ ਵਿੱਚ ਇਹ ਵੀ ਘਰ ਬੈਠੇ ਬਾਈ ਕਰ ਸਕਦੇ। ਇਹ ਆਪਣੇ ਕੋਲ ਸੂਟ ਰਹੇਗਾ ਜੀ ਪੰਜ ਮੀਟਰ ਨੈਚੁਰਲ ਕਰੇਪ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ ਔਰ ਇਸ ਦੀ ਬਾਟਮ ਤੇ ਵੀ ਵਰਕ ਰਹੇਗਾ। ਦੁਪੱਟਾ ਚਨੌਨ ਦਾ ਸਵਾ ਦੋ ਮੀਟਰ, ਅੱਠ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ। ਜਾਰਜਟ ਦੀ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਪਲੇਨ ਜਾਰਜਟ ਦੀ ਬਾਟਮ ਰਹੇਗੀ, ਪਾਕਿਸਤਾਨੀ ਐਮਬ੍ਰੋਇਡਰੀ ਸ਼ਿਫੋਨ ਦਾ ਮੈਚਿੰਗ ਦੁਪੱਟਾ ਰਹੇਗਾ। ਢਾਈ ਮੀਟਰ ਸ਼ਰਟ ਰਹੇਗੀ ਔਰ ਢਾਈ ਮੀਟਰ ਇਸ ਦੇ ਨਾਲ ਬਾਟਮ ਰਹੇਗੀ, ਢਾਈ ਮੀਟਰ ਹੀ ਦੁਪੱਟਾ ਮਿਲੇਗਾ। ਪੰਜ ਸੌ ਨੜਿੰਨਵੇਂ ਵਿੱਚ ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਵਿੱਚ ਜੋ ਪ੍ਰਿੰਟ ਔਰ ਕਲਰ ਤੁਹਾਨੂੰ ਪਸੰਦ ਆਉਂਦਾ ਹੁੰਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਸਪੈਸ਼ਲ ਕਰਵਾ ਚੌਥ ਲਈ ਆਪਾਂ ਸੋਹਣੇ ਸੋਹਣੇ ਸੂਟ ਬਹੁਤ ਸੋਹਣੇ ਲੈ ਕੇ ਆਏ ਹਾਂ। ਨੈਕਸਟ ਇਹ ਵਾਲੇ ਸੂਟ ਆ, ਔਰਗੈਂਜ਼ਾ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਹੈਂਡ ਵਰਕ ਹੋਇਆ ਨੈਕ ਤੇ, ਚਨੌਨ ਦਾ ਦੁਪੱਟਾ ਰਹੇਗਾ, ਉਪਾੜਾ ਸਿਲਕ ਦੀ ਬਾਟਮ ਰਹੇਗੀ। ਨਿਊ ਕਲਰ ਸੀ ਆਏ ਹੋਏ, ਆਪਾਂ ਉਹ ਐਡ ਕਰ ਦਿੱਤੇ ਨੇ। ਇਹਨਾਂ ਨੂੰ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਆ ਤਾਂ ਸਕਰੀਨਸ਼ਾਟ ਸੈਂਡ ਕਰਕੇ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਰੈਡੀਮੇਡ ਰਹੇਗਾ ਜਾਰਜਟ ਦਾ ਕੁੜਤਾ, ਪਲਾਜ਼ੋ ਔਰ ਦੁਪੱਟਾ। ਜੋ ਇਨਰ ਰਹੇਗਾ, ਮਾਈਕਰੋ ਕਾਟਨ ਰਹੇਗਾ। ਸਾਈਜ਼ ਮੈਂਸ਼ਨ ਆ। ਚੌਦਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਆ ਬਾਂਦਨੀ ਪ੍ਰਿੰਟ ਵਾਲੇ ਸੂਟ ਰਹਿਣਗੇ ਆਪਣੇ ਕੋਲ। ਢਾਈ ਮੀਟਰ ਸ਼ਰਟ ਰਹੇਗੀ, ਢਾਈ ਮੀਟਰ ਬਾਟਮ ਰਹੇਗੀ। ਪੰਜ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਕਰਵਾ ਚੌਥ ਲਈ ਸਪੈਸ਼ਲ ਆਫਰ ਤੇ ਨੇ। ਨੈਕਸਟ ਨੈਕਸਟ ਇਹ ਆਪਣੇ ਕੋਲ ਸੂਟ ਨੇ ਟੋਟਲ ਹੈਂਡ ਵਰਕ। ਇਹ ਸੂਟ ਰੈਡੀ ਹੋਣਗੇ ਆਪਣੇ ਆਰਡਰ ਤੇ। ਟੋਟਲ ਹੈਂਡ ਵਰਕ ਦਾ ਸੂਟ ਰਹੇਗਾ। ਤੁਸੀਂ ਕਿਸੇ ਵੀ ਕਲਰ ਤੇ ਔਰ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਜੋ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਸੇਮ ਤੁਹਾਨੂੰ ਟੋਟਲ ਹੈਂਡ ਵਰਕ ਦਾ ਸੂਟ ਰੈਡੀ ਕਰਕੇ ਦਿੱਤਾ ਜਾਏਗਾ। ਪ੍ਰਾਈਸ ਤੁਹਾਡੇ ਸਟੱਫ ਜੋ ਤੁਸੀਂ ਯੂਜ਼ ਕਰੋਗੇ, ਉਸ ਦੇ ਅਕੋਰਡਿੰਗ ਹੀ ਹੋਏਗਾ। Thank you ਜੀ।